ਆਹ ਦੇਖ ਲਓ, ਮੂੰਗਫਲੀਆਂ ਹੀ ਮੂੰਗਫਲੀਆਂ। ਆਹ ਪਹੁੰਚ ਗਏ ਆਪਾਂ ਡਰਾਈ ਫਰੂਟ ਮਾਰਕੀਟ। ਬਿਸਤਰੇ ਪਹੁੰਚਾਤੇ ਆ, ਹੁਣ ਆਪਣੇ ਰਹਿ ਗਏ ਆ ਲਿਫਾਫੇ, ਹੁਣ ਉਹ ਲੈ ਕੇ ਆਉਂਦੇ ਆ। ਲਓ ਜੀ, ਲਿਫਾਫਾ ਭਰ ਕੇ ਸ਼ਾਪਿੰਗ ਆਪਾਂ ਕਰ ਲਈ ਆ। ਆਹ ਦੇਖ ਲਓ, ਪਤੰਗਬਾਜ਼ੀ ਕਰਦੇ ਲੋ। ਸਾਡੇ ਕੋਲ ਢੋਲੀ ਤਾਂ ਆਇਆ ਨਹੀਂ ਆ, ਅਸੀਂ ਛੋਟਾ ਢੋਲੀ ਬੁਲਾਇਆ। ਪਹੁੰਚ ਗਏ ਆਪਾਂ ਲੱਕੜਾਂ ਲੈਣ। ਹਾਂਜੀ ਦੋਸਤੋ ਤੇ ਮਿੱਤਰੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਆਪਾਂ ਬਹੁਤ ਹੀ ਵਧੀਆ। ਤੇ ਜਿੱਦਾਂ ਕਿ ਕੱਲ ਹੈਗੀ ਆ ਲੋਹੜੀ, ਸਾਰਿਆਂ ਨੂੰ ਪਹਿਲਾਂ ਤਾਂ happy lohri. ਤੇ ਵਧੀਆ ਵਧੀਆ ਪਤੰਗ ਚੜਾਓ, ਮੂੰਗਫਲੀਆਂ ਖਾਓ, ਲੋਹੜੀ ਮਨਾਓ। ਤੇ ਸਾਡੇ ਪੁੱਤਰ ਸਹਿਬਾਜ਼ ਸਿੰਘ ਦੀ ਹੈਗੀ ਹੈ ਪਹਿਲੀ ਲੋਹੜੀ, ਸੋ ਆਪਾਂ ਉਹ ਖੁਸ਼ੀ 'ਚ ਕੱਲ੍ਹ ਨੂੰ ਕਰਾਉਣਾ ਪਾਠ ਤੇ ਉਹਦੀ ਪ੍ਰੈਪਰੇਸ਼ਨ 'ਚ ਲੱਗੇ ਹੋਏ ਆ, ਨਹੀਂ ਤਾਂ ਆਪਾਂ ਵੀ ਪਤੰਗ ਚੜਾਉਣੇ ਸੀਗੇ। ਸੋ ਅੱਜ ਮੈਂ ਪਤੰਗ ਚੜਾ ਨਹੀਂ ਰਿਹਾ, ਬਟ ਮੈਂ ਤੁਹਾਨੂੰ ਉੱਪਰ ਦਾ ਮਾਹੌਲ ਦਿਖਾਉਣਾ, ਪਤੰਗ ਵਧੀਆ ਚੜ੍ਹ ਰਹੇ ਆ। ਤੇ ਆਪਾਂ ਚੱਲੇ ਸੀ ਬਾਜ਼ਾਰ ਵਾਲੀ ਸਾਈਡ, ਥੋੜ੍ਹਾ ਬਹੁਤ ਸਮਾਨ ਲੈ ਕੇ ਆਉਣਾ ਕੱਲ੍ਹ ਲਈ। ਤੇ ਚਲੋ ਫਿਰ ਚੱਲਦੇ ਹਾਂ ਬਾਜ਼ਾਰ, ਨਾਲੇ ਤੁਹਾਨੂੰ ਬਾਜ਼ਾਰ ਦੀਆਂ ਰੌਣਕਾਂ ਦਿਖਾ ਕੇ ਲਿਆਉਂਦੇ ਹਾਂ। ਮੈਂ ਕਿਹਾ ਲੋਹੜੀ ਤੇ ਬਾਜ਼ਾਰ ਦੀਆਂ ਰੌਣਕਾਂ ਤੁਹਾਨੂੰ ਦਿਖਾ ਦਈਏ। ਤੇ ਆਹ ਕਰੋ ਚੈੱਕ ਪਹਿਲਾਂ, ਆਹ ਦੇਖ ਲਓ ਪਤੰਗਬਾਜ਼ੀ ਕਰਦੇ ਲੋਕ। ਦਿਲ ਤਾਂ ਮੇਰਾ ਹੀ ਬਹੁਤ ਕਰ ਰਿਹਾ, ਪਰ ਮੇਰੇ ਕੋਲ ਟਾਈਮ ਹੈ ਨਹੀਂ ਹਲੇ ਪਤੰਗ ਚੜਾਉਣ ਦਾ, ਸੋ ਬਾਜ਼ਾਰ ਜਾਣਾ ਜ਼ਰੂਰੀ ਜ਼ਿਆਦਾ। ਦਿਲ ਤਾਂ ਮੇਰਾ ਹੀ ਬਹੁਤ ਕਰ ਰਿਹਾ ਪਤੰਗ ਚੜਾਉਣ ਦਾ, ਪਰ ਟਾਈਮ ਹੈ ਨਹੀਂਗਾ, ਬਾਜ਼ਾਰ ਜਾਣਾ ਜ਼ਿਆਦਾ ਜ਼ਰੂਰੀ ਆ। ਤੇ ਸੋ ਮੈਂ ਕਿਹਾ ਚਲੋ ਬਾਜ਼ਾਰ ਤਾਂ ਜਾਣਾ ਹੀ ਆ, ਤੁਹਾਨੂੰ ਬਾਜ਼ਾਰ ਦੀਆਂ ਰੌਣਕਾਂ ਦਿਖਾ ਦਈਏ। ਆਇਓ ਚੱਲਦੇ ਆ, ਮਿਲਦੇ ਆ ਫਿਰ ਤੁਹਾਨੂੰ ਰਸਤੇ 'ਚ। ਆਹ ਲੋ ਜੀ, ਦੇਖ ਲਓ ਦੁਕਾਨਾਂ ਦਕੂਨਾਂ ਸਜੀਆਂ ਮੂੰਗਫਲੀਆਂ ਰੇਵੜੀਆਂ ਦੀਆਂ। ਆਹ ਲੋ, ਮੂੰਗਫਲੀ ਮੂੰਗਫਲੀ ਹੋਈ ਪਈ ਆ ਮਾਰਕੀਟ 'ਚ, ਮੂੰਗਫਲੀ ਮੂੰਗਫਲੀ। ਅੱਜ ਕੋਈ ਸੰਡੇ ਵੀ ਆ, ਉਹਦੇ ਕਰਕੇ ਭੀੜ ਜ਼ਿਆਦਾ ਆ। ਆ ਗਿਆ ਹੈਂਡਲੂਮ, ਆਪਾਂ ਜਾਣਾ ਹੈਂਡਲੂਮ ਦੇ। ਲਓ ਜੀ, ਲਿਫਾਫਾ ਭਰ ਕੇ ਸ਼ਾਪਿੰਗ ਆਪਾਂ ਕਰ ਲਈ ਆ ਤੇ ਆਪਾਂ ਆ ਗਏ ਸੀ ਬਾਹਰ ਹੁਣ। ਆਹ ਦੇਖ ਲਓ, ਮੂੰਗਫਲੀਆਂ ਹੀ ਮੂੰਗਫਲੀਆਂ। ਉਹ ਦੇਖ ਲਓ ਕਿੱਡਾ ਵੱਡਾ ਗੁੱਡਾ ਲਈ ਜਾਂਦਾ, ਚੜਾਉਣਾ ਕਿੱਦਾਂ ਇਹਨੇ ਰੱਸੀ ਨਾਲ। ਇਹ ਆਪਾਂ ਲੈ ਕੇ ਆਏ ਆ ਵਿਛਾਈ ਥੱਲੇ ਕਰਨ ਲਈ ਬਿਸਤਰੇ ਗੁਰਦੁਆਰੇ ਤੋਂ। ਰੇੜੇ ਵਾਲਾ ਸਾਨੂੰ ਮਿਲਿਆ ਨਹੀਂ, ਇੰਨੇ ਹੀ ਹੋਰ ਲੈ ਕੇ ਆਉਣੇ ਆ ਹਾਲੇ। ਮੈਂ Activa te ਚੱਕ ਲਿਆ। ਤੇ ਚਲੋ ਇਹ ਰੱਖਦੇ ਆ ਤੇ ਬਾਕੀ ਹੋਰ ਲੈ ਕੇ ਆਉਂਦੇ ਆ ਹੁਣ ਜਾ ਕੇ। ਲਓ ਜੀ, ਇੱਕ ਗੇੜਾ, ਦੂਜਾ ਗੇੜਾ, ਦੂਜੇ ਗੇੜੇ ਦਾ ਬਾਕੀ ਸਾਰਾ ਸਮਾਨ ਚੱਕ ਲਿਆਂਦਾ। ਬਿਸਤਰੇ ਪਹੁੰਚਾਤੇ ਆ, ਹੁਣ ਆਪਣੇ ਰਹਿ ਗਏ ਆ ਲਿਫਾਫੇ, ਹੁਣ ਉਹ ਲੈ ਕੇ ਆਉਂਦੇ ਆ। ਲਓ ਜੀ, ਬਿਸਤਰੇ ਪਹੁੰਚ ਗਏ ਆ, ਸਮੋਸਿਆਂ ਦਾ ਆਰਡਰ ਦੇ ਦਿੱਤਾ ਆ, ਬਾਕੀ ਰਹਿ ਗਏ ਹੁਣ ਆਪਣੇ ਲਿਫਾਫੇ ਪੈਕਿੰਗ ਵਾਲੇ, ਹੁਣ ਉਹ ਲੈ ਕੇ ਆਉਣੇ ਚੱਲ ਕੇ। ਨਾਲੇ ਤੁਹਾਨੂੰ ਬਾਜ਼ਾਰ ਘੁਮਾ ਕੇ ਲਿਆਉਣੇ ਆ। ਜਾਓ। ਆਹ ਕਰੋ ਚੈੱਕ ਗਿੱਲ ਰੋਡ ਦੀਆਂ ਰੌਣਕਾਂ, ਮੂੰਗਫਲੀਆਂ ਵਾਲੇ ਸਟਾਲ ਲੱਗੇ, ਦੇਖੋ ਟੈਂਟ ਟੁੰਟ ਲਾ ਕੇ ਲਾਇਓ ਆ ਵਧੀਆ ਹਨ। ਹਾਂ, ਹੈ ਕਿ ਨਹੀਂ ਨਜ਼ਾਰਾ? ਆਹ ਸਟਰੀਟ ਲਾਈਟਾਂ ਅੱਧੀਆਂ ਚੱਲਦੀਆਂ ਰਹਿੰਦੀਆਂ, ਅੱਧੀਆਂ ਬੰਦ ਹੀ ਰਹਿੰਦੀਆਂ ਇਹਨਾਂ ਦੀਆਂ। ਸਮਾਰਟ ਸਿਟੀ Ludhiana, ਕਿਆ ਬਾਤਾਂ ਜੀ, ਕਿਆ ਬਾਤਾਂ। ਮੇਨਟੇਨੈਂਸ ਹੈ ਨਹੀਂ ਇਹਨਾਂ ਦੀ। ਲਿਫਾਫੇ ਲੈਣ ਲਈ ਬਾਜ਼ਾਰ ਜਾਣਾ ਹੀ ਪੈਣਾ। ਗਿੱਲ ਰੋਡ ਤੇ ਸਾਰੀਆਂ ਦੁਕਾਨਾਂ ਬੰਦ ਹੋ ਗਈਆਂ, ਉਹ ਹੁਣ ਚੱਲਿਆ ਮੈਂ ਬਾਜ਼ਾਰ ਵਾਲੀ ਸਾਈਡ। ਸਿੰਗਲ ਸਕਰੀਨ ਸਿਨੇਮੇ ਦੇਖ ਲਓ ਕੀ ਹਾਲ ਹੋ ਗਏ ਇਹਨਾਂ ਦੇ, ਬੰਦ ਹੀ ਹੋ ਗਏ। ਪੁਰਾਣੀਆਂ ਚੀਜ਼ਾਂ ਵਧੀਆ ਹੁੰਦੀਆਂ ਸਗੋਂ, ਬੰਦ ਕਰਤੀਆਂ ਇਹਨਾਂ ਨੇ ਅੱਜ ਕੱਲ੍ਹ।
ਇਹ ਹੈਗੀ ਆ ਸਾਰੀ, ਆ ਦੇਖੋ ਸਿਲਾਈ ਮਸ਼ੀਨ ਮਾਰਕੀਟ। ਇੱਥੇ ਸਿਲਾਈ ਮਸ਼ੀਨਾਂ, ਓਵਰਲੌਕ ਮਸ਼ੀਨਾਂ, ਇਹ ਉਹ ਦੇਖੋ ਸਭ ਮਿਲਦਾ। ਸੰਡੇ ਕਰਕੇ ਬੰਦ ਹੋ ਗਈ ਆ, ਨਹੀਂ ਆਹ ਵੇਲੇ ਖੁੱਲੀ ਹੁੰਦੀ ਆ ਇਹ ਮਾਰਕੀਟ। ਆਪਾਂ ਜਾਣਾ ਕੇਸਰਗੰਜ ਮੰਡੀ, ਉਧਰੋਂ ਮਿਲਦੇ ਆ ਲਿਫਾਫੇ ਲਫੂਫੇ, ਨਾਲੇ ਉਧਰ ਡਰਾਈ ਫਰੂਟ ਵੀ ਵਧੀਆ ਮਿਲਦਾ ਸਹੀ ਰੇਟ ਤੇ। ਬਾਕੀ ਚੱਲ ਕੇ ਦੇਖਦੇ ਆ, ਇੱਧਰਲਾ ਬਾਜ਼ਾਰ ਦਾ ਬੰਦ ਆ, ਹੁਣ ਖੁੱਲਾ ਹੋਵੇ ਬਸ। ਆਹ ਪਹੁੰਚ ਗਏ ਆਪਾਂ ਡਰਾਈ ਫਰੂਟ ਮਾਰਕੀਟ 'ਚ। ਦੁਕਾਨਾਂ ਤਾਂ ਇੱਥੇ ਵੀ ਕਾਫੀ ਬੰਦ ਨੇ, ਡਰਾਈ ਫਰੂਟ ਵਾਲੀਆਂ ਖੁੱਲੀਆਂ ਨੇ। ਓਏ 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 ਓਏ, ਕਾਫੀ ਬਾਜ਼ਾਰ ਬੰਦ ਹੋ ਗਿਆ because of Sunday. ਹੁਣ ਕਿੱਥੋਂ ਲੱਭਣਗੇ ਲਿਫਾਫੇ, ਪੁੱਛਣਾ ਪੈਣਾ ਇੱਥੇ ਕਿਸੇ ਨੂੰ। ਲਓ ਜੀ, ਮਾਰਕੀਟ ਹੈਗੀ ਬੰਦ ਤੇ ਉਹ ਕਹਿੰਦੇ ਹੁਣ ਤਾਂ ਨਹੀਂ ਮਿਲਣੇ। ਚਲੋ ਬਾਜ਼ਾਰ ਆਏ ਆ, ਫਿਰ ਦੂਜਾ ਸਮਾਨ ਲੈ ਚੱਲ ਦੇਣਾ, ਥੋੜਾ ਜਿਹਾ ਹੋਰ ਲੈਣਾ ਸੀ ਬਾਜ਼ਾਰੋਂ, ਤੇ ਬਾਜ਼ਾਰ ਵਾਲਾ ਕੰਮ ਨਿਬੇੜ ਦਿੰਦੇ ਆ। ਆਹ ਲੋ, ਭੀੜ ਭੜੱਕਾ ਕਿੱਦਾਂ ਲਾਇਆ ਬਾਜ਼ਾਰ 'ਚ। ਜਿਹੜਾ ਮੇਨ ਸਮਾਨ ਲੈਣਾ ਸੀ ਉਹ ਤਾਂ ਮਿਲਿਆ ਨਹੀਂ। ਚਲੋ ਗੁੱਗੂ ਦੇ ਆਪਣੇ ਵਾਈਪਸ ਮਿਲ ਗਏ ਆ, ਬਾਕੀ ਅੱਗੇ ਟਰਾਈ ਮਾਰ ਲੈਂਦੇ ਆ, ਇੱਕ ਅੱਧੀ ਦੁਕਾਨ ਕੋਈ ਖੁੱਲੀ ਹੋਈ ਏ, ਨਹੀਂ ਤਾਂ ਫਿਰ ਕਿਤੋਂ ਤਾਂ ਲੱਭ ਕੇ ਲਿਆਉਣੀ ਪੈਣੇ ਆ। ਜੀ ਵਾਹ, ਦੁਕਾਨ ਮਿਲ ਗਈ ਆਪਾਂ ਨੂੰ ਖੁੱਲੀ ਤੇ ਮਿਲ ਗਿਆ ਸਮਾਨ ਸਾਰਾ ਆਪਾਂ ਨੂੰ। ਚਲੋ ਹੁਣ ਟੈਨਸ਼ਨ ਖਤਮ। ਆਹ ਦੇਖੋ, ਇੱਥੇ ਹੁੰਦਾ ਸੀ ਪਹਿਲਾਂ ਨੌ ਲੱਖਾ ਸਿਨੇਮਾ, ਇਹ ਹੁਣ ਬਣ ਗਿਆ ਨੌ ਲੱਖਾ ਟ੍ਰੇਡ ਸੈਂਟਰ, ਹੋਲਸੇਲ ਦੀ ਮਾਰਕੀਟ। ਇੱਧਰ ਸਾਰੀਆਂ ਹੋਲਸੇਲ ਦੀਆਂ ਦੁਕਾਨਾਂ ਹੀ ਆ। ਲਿਫਾਫੇ ਵੀ ਜਿੱਥੋਂ ਲੱਤੇ ਆਪਾਂ ਹੋਲਸੇਲ ਦੀ ਦੁਕਾਨ ਸੀਗੀ। ਗਿੱਲ ਰੋਡ ਤੇ ਮਹਿੰਗੇ ਮਿਲਦੇ ਆ, ਇੱਥੇ ਸਹੀ ਰੇਟ ਤੇ ਮਿਲ ਗਏ। ਆਹ ਦੇਖ ਲਓ ਲక్ష్ਮੀ ਸਿਨੇਮਾ, ਸਿੰਗਲ ਸਕਰੀਨ ਸਿਨੇਮੇ, ਇਹ ਵਧੀਆ ਹੁੰਦਾ ਸੀ ਪਹਿਲਾਂ ਯਾਰ, ਹੁਣ ਤਾਂ ਮਲਟੀਪਲੈਕਸ ਬਣਾਤੇ ਆ। ਦੇਖ ਲਓ ਸੰਡੇ ਆ, ਸੰਡੇ ਵਾਲੇ ਦਿਨ ਬਾਜ਼ਾਰ ਦੀਆਂ ਰੌਣਕਾਂ। ਇੱਧਰਲੀ ਸਾਈਡ ਜੇ ਤੁਸੀਂ ਬਾਹਰੋਂ ਆ ਰਹੇ ਹੋ, ਤੁਹਾਨੂੰ ਹੋਟਲ ਹੋਟਲ ਵੀ ਮਿਲ ਜਾਣਗੇ ਰਹਿਣ ਲਈ। ਉਹਦੇ ਕੋਲ ਨਾਲ ਹੀ ਸਟੇਸ਼ਨ ਆ, ਸਟੇਸ਼ਨ ਦੇ ਨਾਲ ਹੀ ਢਾਬੇ ਢੁੱਬੇ, ਹੋਟਲ ਹੋਟਲ ਸਾਰਾ ਕੁਝ। ਅੱਧੀ ਰਾਤ ਨੂੰ ਜਾਓਗੇ ਤਾਂ ਵੀ ਤੁਹਾਨੂੰ ਖਾਣ ਪੀਣ ਨੂੰ ਮਿਲ ਜੂਗਾ ਕੁਝ ਨਾ ਕੁਝ। ਮੈਂ ਕਿਹਾ ਚਲੋ ਇੱਧਰਲੀ ਸਾਈਡ ਚੱਲਦੇ ਆ, ਨਾਲੇ ਬਾਜ਼ਾਰ ਦੀਆਂ ਰੌਣਕਾਂ ਦਿਖਾ ਦਈਏ। ਸੰਡੇ ਹੋ ਜਾਂ ਮੰਡੇ ਹੋ, ਇਹ ਬਾਜ਼ਾਰ ਦੀ ਭੀੜ ਕਦੇ ਨਹੀਂ ਖਤਮ ਹੁੰਦੀ, ਇੱਥੇ ਹਮੇਸ਼ਾ ਭੀੜ ਰਹਿੰਦੀ ਰਹਿੰਦੀ ਆ। ਲੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ। ਵਾਹਿਗੁਰੂ ਵਾਹਿਗੁਰੂ, ਮਿਹਰ ਕਰਿਓ ਬਾਬਾ ਜੀ ਸਾਰਿਆਂ ਤੇ। ਇਹ ਪਹੁੰਚ ਗਏ ਜੀ ਆਪਾਂ ਗਿੱਲ ਚੌਂਕ। ਮੰਨ ਲਓ ਇਹ ਸਾਰੀ ਗਿੱਲ ਰੋਡ ਹੀ ਆ, ਪਿੱਛੇ ਗਿੱਲ ਚੌਂਕ ਸੀ, ਇਹ ਗਿੱਲ ਰੋਡ ਆ। ਅੱਛਾ, ਜਿਹੜੇ ਜਿਹੜੇ ਵੀਡੀਓ ਦੇਖ ਰਹੇ ਹੋ ਕਮੈਂਟ ਕਰਕੇ ਦੱਸੋ, ਤੁਸੀਂ ਕਦੇ ਲੋਹੜੀ ਮੰਗਣ ਗਏ ਹੋ? ਇਹ ਮੇਰੇ ਖਿਆਲ ਨਾਲ ਨੱਬੇ ਸੰਨ ਵਾਲੇ ਹੀ ਆ ਜਿਹੜੇ ਗਏ ਹੋਣਗੇ, ਉਸ ਤੋਂ ਬਾਅਦ ਵਾਲੇ ਤਾਂ ਮੇਰੇ ਖਿਆਲ ਨਾਲ ਸ਼ਾਇਦ ਹੀ ਗਏ ਹੋਣ। ਦੂਜੀ ਗੱਲ, ਲੋਹੜੀ ਦੇ ਗੀਤ ਗੂਤ ਜਿਹੜੇ ਅੱਜ ਕੱਲ੍ਹ ਕਿਸੇ ਨੂੰ ਪਤਾ ਹੀ ਨਹੀਂ ਗੇ, ਅੱਜ ਕੱਲ੍ਹ ਦੇ ਜਵਾਕਾਂ ਦਾ ਵੈਸੇ ਨਹੀਂ ਪਤਾ ਹਨਾ। ਅਸੀਂ ਗਏ ਆ ਮੰਗਣ ਲੋਹੜੀ ਛੋਟੇ ਹੁੰਦੇ, ਜਦੋਂ ਕਿਸੇ ਨੇ ਲੋਹੜੀ ਨਾ ਦੇਣੀ, ਹੁੱਕਾ ਵੀ ਹੁੱਕਾ, ਇਹ ਘਰ ਭੁੱਖਾ। ਜਦੋਂ ਕਿਸੇ ਨੇ ਵਧੀਆ ਲੋਹੜੀ ਦੇਣੀ ਤਾਂ ਕੰਘਾ ਵੀ ਕੰਘਾ, ਇਹ ਘਰ ਚੰਗਾ।
ਹੋਰ ਵੀ ਬੜੇ ਲੋਹੜੀ ਦੇ ਗੀਤ ਹੁੰਦੇ ਆ ਨਾ, ਜੇ ਤੁਹਾਨੂੰ ਆਉਂਦੇ ਆ ਕਮੈਂਟ 'ਚ ਜ਼ਰੂਰ ਲਿਖ ਕੇ ਦੱਸਿਓ। ਹਾਂਜੀ ਦੋਸਤੋ ਤੇ ਮਿੱਤਰੋ, ਆਪਾਂ ਆ ਗਏ ਸੀ ਘਰੇ ਤੇ ਘਰੇ ਆ ਗਏ ਆ। ਅੱਜ ਨਾ ਥੋੜ੍ਹਾ ਜਿਹਾ ਸਿਰ ਜਿਹਾ ਦੁਖੀ ਜਾਂਦਾ ਸੀ ਸ਼ਾਮ ਦਾ, ਤੇ ਆਉਂਦੇ ਸਾਰੀ ਆਪਾਂ ਪੱਗ ਲਾਈ ਪਹਿਲਾਂ, ਤੇ ਹੁਣ ਮੈਂ ਲੱਗਿਆ ਸੀ ਸਿਰ ਸੁਰ ਨਹਾਉਣ ਕਿਉਂਕਿ ਸਵੇਰੇ ਹੈਗਾ ਆਪਣੇ ਘਰੇ ਪਾਠ। ਸੋ ਹੁਣ ਬਾਕੀ ਸਮਾਨ ਸਮੂਨ ਚੱਕ ਧਰ ਲਈਏ, ਥੋੜ੍ਹਾ ਬਹੁਤ ਸੈਟਿੰਗ ਸ਼ੂਟਿੰਗ ਕਰ ਲਈਏ, ਤੇ ਮਹਾਰਾਜ ਸਵਾਰੀ ਲੈ ਕੇ ਆਉਣੀ ਸਵੇਰੇ, ਤਾਂ ਕਰਕੇ ਅੰਦਰ ਪਹਿਲਾਂ ਹੀ ਜਗ੍ਹਾ ਜੁਗ੍ਹਾ ਬਣਾ ਦਈਏ ਨੇ, ਸਵੇਰੇ ਟਾਈਮ ਨਹੀਂ ਲੱਗਣਾ। ਤੇ ਚਲੋ ਫਿਰ ਹੁਣ ਤੁਹਾਨੂੰ ਸਵੇਰੇ ਮਿਲਦੇ ਹਾਂ। ਓਕੇ ਜੀ, ਗੁੱਡ ਨਾਈਟ, ਟੇਕ ਕੇਅਰ। ਹਾਂਜੀ, ਗੁੱਡ ਮਾਰਨਿੰਗ ਦੋਸਤੋ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਆਪਾਂ ਬਹੁਤ ਹੀ ਵਧੀਆ। ਤੇ ਇਹ ਆਪਾਂ ਕੱਲ੍ਹ ਵਾਲਾ ਵਲੋਗ ਕੰਟੀਨਿਊ ਕਰ ਰਹੇ ਹਾਂ। ਅੱਜ ਹੈਗੀ ਆ ਲੋਹੜੀ, ਸਭ ਤੋਂ ਪਹਿਲਾਂ happy lohri. ਤੇ ਚਲੋ ਆਪਾਂ ਇਧਰ ਵਿਛਾਈ ਵਿਛੂਈ ਕਰ ਲਈ ਆ, ਜਿੱਦਾਂ ਤੁਹਾਨੂੰ ਕੱਲ੍ਹ ਦੱਸਿਆ ਜੀ, ਅੱਜ ਹੈਗਾ ਪਾਠ ਘਰੇ ਲੋਹੜੀ ਕਰਕੇ, ਸਹਿਬਾਜ਼ ਸਿੰਘ ਕਰ ਸਹਿਬਾਜ਼ ਸਿੰਘ ਦੀ ਪਹਿਲੀ ਲੋਹੜੀ ਆ, ਸੋ ਉਹਦੇ ਕਰਕੇ ਆਪਾਂ ਕਰਾ ਰਹੀ ਪਾਠ ਘਰੇ। ਤੇ ਮਹਾਰਾਜ ਸਵਾਰੀ ਲੈ ਕੇ ਆਉਣੀ ਹੁਣ ਜਾ ਕੇ, ਤਿਆਰ ਆਪਾਂ ਰੈਡੀ ਸ਼ੈਡੀ ਹੋ ਗਏ ਆ, ਸੈਟਿੰਗ ਆਪਾਂ ਸਾਰੀ ਕਰਤੀ ਆ, ਇਹ ਪਾਲਕੀ ਸਾਹਿਬ ਸਜਾਤੀ ਆ। ਤੇ ਚਲੋ ਚੱਲਦੇ ਆ, ਪਹਿਲਾਂ ਮਹਾਰਾਜ ਸਵਾਰੀ ਲੈ ਕੇ ਆਉਂਦੇ ਆ, ਫਿਰ ਤੁਹਾਨੂੰ ਬਾਅਦ ਚ ਮਿਲਦੇ ਆ।
ਦਰ ਮੰਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ। ਸੋ ਕਹੋ ਟਲ ਗੁਰ ਸੇਵੀਐ ਅਹਨਸ।
ਹਾਂਜੀ ਦੋਸਤੋ, ਮਹਾਰਾਜ ਸਵਾਰੀ ਲੈ ਆਏ ਆ, ਬਾਕੀ ਹੁਣ ਪਾਠ ਸ਼ੁਰੂ ਹੋ ਗਿਆ ਆ, ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾ ਦਿੰਦੇ ਆ। ਵਾਹਿਗੁਰੂ। ਇੱਧਰ ਬਣਦੀ ਪਈ ਆ ਦੇਗ ਪ੍ਰਸ਼ਾਦ, ਤੇ ਬਾਅਦ ਚ ਫਿਰ ਖਾਣ ਨੂੰ ਮਿਲੂਗਾ ਆਪਾਂ ਨੂੰ। ਇੱਧਰ ਸਾਰਿਆਂ ਦਾ ਯੋਗਦਾਨ ਲੱਗਿਆ ਪ੍ਰਸ਼ਾਦ ਬਣਾਉਣ 'ਚ। ਛੱਡ ਦੇ, ਲੈ ਤਿੰਨ ਜਣਿਆਂ ਦਾ ਯੋਗਦਾਨ ਲੱਗਿਆ। ਕੋਈ ਨੀ। ਲਓ ਜੀ, ਪ੍ਰਸ਼ਾਦ ਹੋ ਗਿਆ ਤਿਆਰ।
ਸੇਵਕ ਕੋ ਗੁਰ ਸਦਾ ਦਿਆਲ, ਗੁਰਬਚਨੀ ਹਰ ਨਾਮ ਉਚਰੇ, ਅਨਕ ਵਾਰ ਗੁਰ ਕੋ ਪਲ ਜਾਓ।
ਹਾਂਜੀ, ਆਪਾਂ ਆ ਗਏ ਘਰੋਂ ਬਾਹਰ, ਆਪਾਂ ਦਿੱਤਾ ਸੀ ਸਮੋਸਿਆਂ ਦਾ ਤੇ ਬਰਫੀ ਦਾ ਆਰਡਰ, ਉਹ ਮਿਲਣਾ ਹੀ ਆਪਾਂ ਨੂੰ ਸਾਢੇ ਗਿਆਰਾਂ ਵਜੇ। ਸੋ ਟਾਈਮ ਹੋ ਗਿਆ, ਮੈਂ ਕਿਹਾ ਚਲੋ ਚੱਕ ਲਈਏ ਫਟਾਫਟ ਜਾ ਕੇ। ਤੇ ਹੁਣ ਆਪਾਂ ਚੱਲੇ ਆ ਉਹ ਸਮੋਸੇ ਤੇ ਬਰਫੀ ਚੱਕਣ, ਦੇਖਦੇ ਹਾਂ ਚੱਲ ਕੇ ਰੈਡੀ ਆ ਕਿ ਨਹੀਂ। ਇਹ ਹੈਗਾ ਢੋਲੇ ਵਾਲਾ, ਅੱਗੇ ਢੋਲੇ ਵਾਲਾ ਤੁਹਾਨੂੰ ਬਾਹਰੋਂ ਬਾਹਰੋਂ ਦਿਖਾਇਆ ਨਾ, ਅੱਜ ਅੰਦਰੋਂ ਦੇਖ ਲਓ ਢੋਲੇ ਵਾਲੀਆਂ ਗਲੀਆਂ। ਓਏ ਲੁੱਟ ਲਿਆ ਲੁੱਟ ਲਿਆ ਲੁੱਟ ਲਿਆ।
ਨਿਆਣੇ ਪਤੰਗ ਲੁੱਟਣ ਲੱਗੇ ਹੋਆ। ਲਓ ਜੀ, ਆਪਣਾ ਆਰਡਰ ਹੈਗਾ ਰੈਡੀ, ਸਮੋਸਾ ਕਿੰਗ। ਆ ਬਾਈ ਕੋਲ ਸਾਰੇ ਤਰ੍ਹਾਂ ਦੇ ਸਮੋਸੇ ਹੋਏ ਆ, ਕਰ ਲਓ ਚੈੱਕ ਜਿਹੜਾ ਖਾਣਾ। ਲੋ ਜੀ, ਚੱਕ ਲਿਆ ਆਪਾਂ ਆਪਣਾ ਆਰਡਰ ਤੇ ਦੋ ਪੇਟੀਆਂ ਸਮੋਸੇ ਤੇ ਬਰਫੀ ਰੱਖ ਲਈ ਆਪਾਂ ਡਿੱਗੀ 'ਚ। ਤੇ ਹੁਣ ਚੱਲੀਏ ਆਪਾਂ ਘਰ ਨੂੰ ਵਾਪਸ। ਮੂੰਗਫਲੀ ਖਾ ਲਓ ਮੂੰਗਫਲੀ, ਸਮੋਸੇ ਬਰਫੀ ਆਪਾਂ ਰੱਖਤੀ। ਇਹ ਤਾਂ ਕੀਰਤਨ ਹੋਣ ਲੱਗ ਗਿਆ ਜੀ, ਕੀਰਤਨ ਹੋ ਗਿਆ ਸ਼ੁਰੂ। ਸਾਡਾ ਸਹਿਬੂ ਸਿੰਘ ਸੁੱਤਾ ਹੀ ਪਿਆ ਹਲੇ। ਚੈੱਕ ਦੇਖੋ, ਲੋਕੀ ਕੋਠਿਆਂ ਚੜੇ ਹੋਆ, ਗਾਣੇ ਗੁਣੇ ਲਾ ਕੇ ਲੱਗੇ ਪਤੰਗ ਚੜਾਉਣਾ ਨਜ਼ਾਰੇ ਨਾਲ। ਆਹ ਦੇਖੋ ਕੋਠਿਆਂ ਚੜੇ ਹੋਆ ਸਭ, ਆਹ ਲੱਗੇ ਪਤੰਗ ਪਤੰਗ ਚੜਾਉਣਾ ਨਜ਼ਾਰੇ ਨਾਲ। ਇਹਦਾ ਲਿਫਾਫਿਆਂ ਨੇ ਕਮਲੇ ਕਰ ਲਿਆ। ਪਹਿਲੀ ਵਾਰੀ ਵੱਡੇ ਆ ਗਏ, ਦੂਜੀ ਵਾਰੀ ਲਿਆਂਦੇ ਰਾਤੀ ਉਹ ਗਮਾਤੇ ਇਹਨਾਂ ਨੇ। ਹੁਣ ਤੀਜੀ ਵਾਰੀ ਲੈ ਕੇ ਆਇਆ ਮੈਂ ਲਿਫਾਫੇ। ਇਹ ਲਿਫਾਫੇ ਕਮਲੇ ਕਰ ਲਏ, ਤੀਜੀ ਵਾਰੀ ਲਿਫਾਫੇ ਮੰਗਾਏ ਆ ਇਹਨਾਂ ਨੇ, ਲਿਫਾਫੇ ਗਵਾਈ ਜਾਂਦੇ ਆ।
ਫਿਰ ਅਸੀਂ ਕੀ ਕਰੀਏ? ਗੁੰਮ ਕਿਹਨੇ ਕੀਤੇ ਆ ਇਹ ਦੱਸੋ?
ਤੁਸੀਂ
ਅਸੀਂ ਨਹੀਂ ਕੀਤੇ, ਉੱਥੇ ਹੀ ਪਏ ਹੋਣੇ ਕਿਤੇ, ਲੱਭ ਜੂਗੇ ਬਾਅਦ।
ਆ ਫਟਾਫਟ ਪੈਕ ਕਰੋ, ਭੁੱਖ ਲੱਗੀ ਮੈਨੂੰ।
ਕੋਈ ਨੀ, ਆਪਾਂ ਉਧਰ ਘਰ ਵੀ ਤਾਂ ਪਾਠ ਕਰਾਉਣਾ ਨਾ, ਫਿਰ ਲਿਫਾਫੇ ਲੋੜ ਪੈਣੇ ਆ। ਮੈਂ ਮੈਂ ਅੱਗੇ ਦਾ ਸੋਚ ਕੇ ਕਰਦੀ ਹੁੰਦੀ ਆ।
ਇਹ ਪ੍ਰਸ਼ਾਦ ਪੈਕ ਹੋਣ ਲੱਗ ਗਿਆ ਜੀ। ਮੂੰਗਫਲੀਆਂ ਅਸੀਂ ਪੈਕ ਕਰਕੇ ਰਾਤੀ ਰੱਖ ਲਈਆਂ, ਹੁਣ ਪ੍ਰਸ਼ਾਦ ਪੈਕ ਕਰਨ ਲੱਗੇ ਆ। ਉਹ ਚਾਹ ਵੀ ਬਣ ਗਈ, ਆ ਜਾਓ ਪੀ ਲਓ ਫਟਾਫਟ।
ਬੋਲੇ ਸੋ ਨਿਹਾਲ।
Sat Sri Akal.
ਹਾਂਜੀ ਦੋਸਤੋ, ਪਾਠ ਦੀ ਹੋ ਗਈ ਸਮਾਪਤੀ ਤੇ ਬਿਸਤਰੇ ਬੁਸਤਰੇ ਸਭ ਕਰਤੇ ਇਕੱਠੇ। ਆਹ ਸਲਾਬ ਨਾਲ ਆਹ ਕੁਛ ਹੁੰਦਾ, ਇਹ ਸਲਾਬ ਨਾਲ ਸਾਰਾ ਰੰਗ ਖਰਾਬ ਹੋ ਗਿਆ। ਇਹ ਪਹਿਲਾਂ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮਹਾਰਾਜ ਸਰੂਪ ਛੱਡ ਕੇ ਆਏ, ਤੇ ਉਸ ਤੋਂ ਬਾਅਦ ਪ੍ਰਸ਼ਾਦ ਵੰਡਿਆ। ਉਸ ਤੋਂ ਬਾਅਦ ਹੁਣ ਜਿੰਨਾ ਵਿਛਾਈ ਕੀਤੀ ਸਾਰੀ ਚੱਕੀ ਤੇ ਜੋ ਸਮਾਨ ਸੀ ਸਾਰਾ ਛੱਡ ਕੇ ਆਏ ਜਿੱਥੇ ਛੱਡ ਕੇ ਆਉਣਾ ਸੀ। ਤੇ ਹੁਣ ਥੋੜ੍ਹਾ ਫ੍ਰੀ ਹੋਏ ਸੀ, ਹੁਣ ਫੋਨ ਆ ਗਿਆ, ਹੁਣ ਆਉਣ ਲੱਗਿਆ ਰਿਸ਼ਤੇਦਾਰ। ਲਓ ਜੀ, ਆਪਾਂ ਹੋ ਗਏ ਹਾਂ ਫ੍ਰੀ ਹੁਣ, ਤੇ ਹੁਣ ਸਾਡਾ ਹੋ ਗਿਆ ਇਨਵਰਟਰ ਖਰਾਬ, ਹੁਣ ਲਾਈਟ ਚਲੀ ਗਈ ਹੈ। ਇਨਵਰਟਰ 'ਚ ਲਿਆ ਕੇ ਪਾਣੀ ਪਾ ਲਿਆ, ਪਤਾ ਨਹੀਂ ਚੱਲਦਾ ਨਹੀਂ ਪਿਆ, ਚਾਰਜ ਹੀ ਨਹੀਂ ਹੋਇਆ, ਪਤਾ ਨਹੀਂ ਕੀ ਚੱਕਰ ਆ। ਤੇ ਹੁਣ ਆਪਾਂ ਹੈਗੇ ਆ ਹਨੇਰੇ 'ਚ, ਤੇ ਹੁਣ ਲਾਈਟ ਚਲੀ ਗਈ ਆ, ਹਨੇਰਾ ਹੋਇਆ ਪਿਆ ਪੂਰਾ, ਇਨਵਰਟਰ ਦਾ ਚੱਲ ਨਹੀਂ ਰਿਹਾ ਕੰਮ, ਪਤਾ ਨਹੀਂ ਕੀ ਚੱਕਰ ਹੋ ਗਿਆ। ਪਾਣੀ ਵੀ ਲਿਆ ਕੇ ਪਾ ਲਿਆ, ਹੁਣ ਲਾਈਟ ਆਊਗੀ, ਚਾਰਜ ਹੋਊਗਾ, ਫਿਰ ਚੱਲੂਗਾ। ਤੇ ਹੁਣ ਜਾਣਾ ਆ ਧੂਣੀ ਲਾਉਣ ਲਈ ਬਾਲਣ ਲੈਣ, ਲੱਕੜਾਂ ਜਾਂ ਪਾਥੀਆਂ ਜੋ ਮਿਲਦਾ, ਚਲੋ ਚੈੱਕ ਕਰਕੇ ਚੈੱਕ ਕਰਦੇ ਹਾਂ, ਦੇਖਦੇ ਹਾਂ। ਤੇ ਚਲੋ ਚੱਲਦੇ ਹਾਂ ਫਿਰ, ਲੱਕੜਾਂ ਲੁਕੜਾਂ ਲੈ ਕੇ ਆਉਂਦੇ ਨੇ ਜਦ ਤੱਕ ਲਾਈਟ ਆ ਜਾਂਦੀ ਆ। ਪਹੁੰਚ ਗਏ ਆਪਾਂ ਲੱਕੜਾਂ ਲੈਣ। ਉਹ ਦੇਖੋ ਲੱਕੜਾਂ ਚੀਰੀ ਜਾਂਦੇ ਆਰੇ ਤੇ ਸਭ, ਅੱਜ ਲੱਕੜਾਂ ਲੈਣ ਪਹੁੰਚੇ ਵਾ। ਅੱਜ ਇਹਨਾਂ ਦਾ ਕੰਮ ਪੂਰੀ ਤੇਜ਼ੀ ਤੇ ਹੁੰਦਾ।
ਲਓ ਜੀ, ਲੱਕੜਾਂ ਲੈ ਕੇ ਆਪਾਂ ਆ ਗਏ ਸੀ ਤੇ ਹੁਣ ਆਪਾਂ ਛੱਡਣਾ ਆ ਬਿਸਤਰੇ Activa ਤੇ। ਆ ਦੇਖ ਲਓ, ਇੱਕੋ ਵਾਰੀ ਚੱਕ ਲੈਂਦੇ ਆਪਾਂ ਸਾਰੇ ਬਿਸਤਰੇ। ਤੇ ਹੁਣ ਪਹਿਲਾਂ ਬਿਸਤਰੇ ਰੱਖੀਏ ਤੇ ਫਿਰ ਘਰੇ ਜਾ ਕੇ ਬਾਲਦੇ ਆ ਧੂਣੀ। ਆ ਗਏ ਆਪਾਂ ਘਰੇ, ਸਾਰਾ ਕੁਝ ਆ ਗਿਆ ਆਪੋ ਆਪਣੀ ਜਗ੍ਹਾ ਤੇ, ਗੱਡੀ ਆਪਣੀ ਜਗ੍ਹਾ ਤੇ, ਬਾਈਕ ਆਪਣੀ ਜਗ੍ਹਾ ਤੇ, Activa ਬਾਹਰ ਖੜੀ ਆ ਕਿਉਂਕਿ ਉਹ ਲੱਕੜਾਂ ਪਈਆਂ ਨੇ, ਧੂਣੀ ਬਾ ਆਪਾਂ ਬਾਹਰ ਲਾਉਣੀ ਗਲੀ ਦੇ ਵਿੱਚ। ਸੋ ਚਲੋ ਹੁਣ ਸਾਰੀ ਸੈਟਿੰਗ ਹੋ ਗਈ ਆ ਡਨ, ਤੇ ਹੁਣ ਆਪਾਂ ਲਾਉਂਦੇ ਆ ਧੂਣੀ। ਲਓ ਜੀ, ਲਾ ਲਈ ਆਪਾਂ ਵੀ ਧੂਣੀ, ਟੇਕ ਲਿਆ ਮੱਥਾ। ਗਲੀ ਤਿੰਨ ਧੂਣੀਆਂ ਲੱਗੀਆਂ, ਇੱਕ ਆਹ ਲੱਗੀ ਸਾਡੀ, ਉਹ ਦੋ ਨੰਬਰ ਤੇ, ਉਹ ਮੋੜ ਤੇ ਤਿੰਨ ਨੰਬਰ ਤੇ, ਤਿੰਨ ਧੂਣੀਆਂ ਲਾਈ ਬੈਠੇ ਆ। ਆ ਸਾਡੀ ਮਹਿਫਲ ਲੱਗੀ ਆ, ਉਹ ਉੱਧਰ ਲੱਗੀ ਆ, ਇੱਕ ਉਹ ਮੋੜ ਤੇ ਲੱਗੀ ਆ। ਲਓ, ਮੂੰਗਫਲੀਆਂ ਰਿਉੜੀਆਂ ਖਾਓ। ਇੱਦਾਂ ਨਜ਼ਾਰਾ ਬੜਾ ਆਉਂਦਾ ਯਾਰ ਇਕੱਠੇ ਬਹਿ ਕੇ ਨਾ ਇੰਜੋਏ ਕਰਨ ਦਾ। ਬਾਕੀ ਅਗਲੇ ਸਾਲ ਪਾਵਾਂਗੇ ਆਪਾਂ ਪ੍ਰੋਪਰ ਲੋਹੜੀ ਸਹਿਬਾਜ਼ ਸਿੰਘ ਦੀ। ਲਓ ਤੁਹਾਨੂੰ ਫਿਰ ਧੂਣੀ ਦੇ ਥੋੜ੍ਹੇ ਬਹੁਤ ਸਿਨੇਮੈਟਿਕ ਸ਼ੋਟ ਦਿਖਾਉਂਦੇ ਆ। ਦੇਖੋ ਢੋਲੀ ਤਾਂ ਆਇਆ ਨਹੀਂ ਆ, ਅਸੀਂ ਛੋਟਾ ਢੋਲੀ ਬੁਲਾਇਆ। ਉਹ ਢੋਲੀ ਧੁੰਨ ਧੁੰਨ ਚ ਵਜਾ ਯਾਰ ਉਹਨੂੰ, ਧੁੰਨ ਖਰਾਬ ਆ ਤੇਰੀ ਯਾਰ, ਤੂੰ ਤਾਂ ਪਿੱਟੀ ਜਾਂਦਾ ਇਹਨੂੰ। ਇੱਕ ਮਿੰਟ। ਲਓ ਜੀ, ਮਾਘੀ ਧੂਣੀ ਤੇ ਹੋ ਗਈ ਸਮਾਪਤੀ। ਸਭ ਉੱਠ ਕੇ ਆਪੋ ਆਪਣੇ ਹੁਣ ਘਰਾਂ ਚਲੇ ਗਏ ਆ। ਤੇ ਚਲੋ ਫਿਰ ਹੁਣ ਆਪਾਂ ਵੀ ਸੌਂਦੇ ਹਾਂ, ਸਵੇਰੇ ਆਫਿਸ ਜਾਣਾ। ਇਹ ਸੀਗਾ ਆਪਣਾ ਲੋਹੜੀ ਦਾ ਵਲੌਗ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ। ਜੇ ਵੀਡੀਓ ਵਿੱਚ ਕੁਛ ਵੀ ਵਧੀਆ ਲੱਗਿਆ ਤਾਂ ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਦੇ ਵਿੱਚ ਕੀ ਵਧੀਆ ਲੱਗਿਆ, ਕੀ ਨਹੀਂ ਵਧੀਆ ਲੱਗਿਆ ਤਾਂ ਵੀ ਕਮੈਂਟ ਕਰਕੇ ਦੱਸ ਦਿਓ। ਤੇ ਜੇ ਵਧੀਆ ਲੱਗੀ ਤੇ ਆਪਣੇ ਦੋ ਦੋਸਤਾਂ ਮਿੱਤਰਾਂ ਤੇ ਸਕੇ ਸੰਬੰਧੀਆਂ ਨਾਲ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਤੇ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਹੁਣ ਬੜੀ ਜਲਦੀ। ਤੇ ਇਹ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗੀ ਅੱਜ ਹੈਗੀ ਲੋਹੜੀ, ਕੱਲ੍ਹ ਜਾਂ ਪਰਸੋਂ, ਮਤਲਬ ਲੋਹੜੀ ਤੋਂ ਇੱਕ ਜਾਂ ਦੋ ਦਿਨ ਬਾਅਦ। ਤੇ ਚਲੋ ਫਿਰ okay, bye bye, take care, ਰੱਬ ਰਾਖਾ। ਇੱਕ ਜਾਂ ਦੋ ਦਿਨ ਬਾਅਦ ਤਾਂ ਕਿਉਂਕਿ ਕੱਲ੍ਹ ਨੂੰ ਹੈਗਾ ਆਫਿਸ, ਸੋ ਕੱਲ੍ਹ ਦਾ ਦਿਨ ਤਾਂ ਟਾਈਮ ਲੱਗਣਾ, ਰਾਤ ਨੂੰ ਆ ਕੇ ਕਰਾਂਗੇ ਐਡਿਟ, ਤੇ ਕੱਲ੍ਹ ਨੂੰ ਐਡਿਟ ਕਰਾਂਗੇ ਤੇ ਪਰਸੋਂ ਦੇਖਣ ਨੂੰ। Okay, bye bye, take care, ਰੱਬ ਰਾਖਾ, ਜਿਉਂਦੇ ਰਹੋ, ਗੁੱਡ ਨਾਈਟ, ਬਾਏ।